ਅਕਸ਼ਦੀਪ ਜੀ, ਇਹ ਜਿਹੜੀ ਤੁਸੀਂ ਅੱਜ ਨੂਰਮਹਿਲ ਕਿਸਾਨ ਮੇਲੇ ਦੇ ਵਿੱਚ ਇਹ ਲੂਡੋ ਦੀ ਇੱਕ ਗੇਮ ਤੁਸੀਂ ਇੱਥੇ ਲਾਈ ਹੋਈ ਆ, ਇਹਦੇ ਬੜੇ ਸੱਪ ਸੀੜੀਆਂ ਬਕਾਇਦਾ ਹੀ ਆ, ਇਹ ਤੁਸੀਂ ਕੀ ਸੰਦੇਸ਼ ਦੇਣਾ ਚਾਹੁੰਦੇ ਇਹਦੇ ਵਿੱਚੋਂ, ਦੱਸਿਓ ਜਰਾ ਜੀ।
ਇਹਦੇ ਵਿੱਚ ਹੀ ਆਪਾਂ ਇਹ ਸੰਦੇਸ਼ ਦੇਣਾ ਚਾਹੁੰਦੇ ਹਾਂ ਕਿ ਜਿਹੜੀ ਆਪਾਂ ਪਰਾਲੀ ਦੀ ਸਾਂਭ ਸੰਭਾਲ ਕਰੀਦਾ, ਉਹਦੇ ਵਿੱਚ ਖੇਤ ਦੇ ਕੀ ਫਾਇਦੇ ਤੇ ਕੀ ਨੁਕਸਾਨ ਹੁੰਦੇ ਆ। ਜਿੱਥੇ ਕੋਈ ਫਾਇਦਾ ਹੁੰਦਾ, ਤੁਸੀਂ ਦੇਖਿਆ ਹੋਣਾ ਉੱਥੇ ਆਪਣੀ ਇਹ ਸੀੜੀ ਬਣੀ ਪਈ ਆ, ਪੌੜੀ ਜਿਹਨੂੰ ਕਹਿੰਦੇ, ਤੇ ਉਹਦੇ ਕੀ ਫਾਇਦਾ ਹੋਇਆ। ਜਿੱਥੇ ਆਪਾਂ ਉਹਦਾ ਨੁਕਸਾਨ ਕਰਦੇ ਜਾਂ ਅੱਗ ਲਾਉਂਦੇ ਆ ਜਾਂ ਬੇਲਰ ਚਕਾਉਂਦੇ ਆ, ਉਹਦੇ ਨੁਕਸਾਨ ਕੀ ਆ ਉਹ ਵੀ ਆਪਾਂ ਦਰਸਾਏ ਗਏ। ਜਿੱਦਾਂ 22 ਨੰਬਰ ਤੇ ਅੱਗ ਲੱਗੀ ਆ, ਉੱਥੋਂ ਸੱਪ ਨੇ ਫੜ ਕੇ ਆਪਾਂ ਨੂੰ ਨੌ ਤੇ ਲੈ ਆਂਦਾ। ਉਹਦੇ ਨਾਲ ਇਹ ਹੋਇਆ ਕਿ ਆਪਾਂ ਨੂੰ ਸਾਹ ਲੈਣ 'ਚ ਵੀ ਪ੍ਰੋਬਲਮ ਹੋਈ ਆ। ਬਾਕੀ ਐਂਬੂਲੈਂਸ ਤੇ ਕਿ ਕਈ ਵਾਰ ਐਕਸੀਡੈਂਟ ਵਗੈਰਾ ਵੀ ਹੋ ਜਾਂਦੇ ਆ ਧੂਏ ਕਾਰਨ। ਹੁਣ ਬੇਲਰ ਆ, ਉੱਥੇ ਬੇਲਰ ਫੇਰਿਆ, ਉਹਦੇ ਨਾਲ ਕੀ ਨੁਕਸਾਨ ਹੋਣਾ ਕਿ ਜ਼ਮੀਨ ਦੇ ਜਿਹੜੇ ਤੱਤ ਘੱਟ ਜਾਣੇ ਆਪਾਂ ਨੂੰ ਪਰਾਲੀ ਨਾਲ ਮਿਲਣੇ ਆ। ਹੁਣ ਆ ਤੁਸੀਂ ਦੇਖ ਸਕਦੇ ਹੋ ਇੱਥੇ ਰੋਟਾਵੇਟਰ ਹੈ, ਇਹ ਪਰਾਲੀ ਵਿੱਚ ਮਿਕਸ ਕਰ ਰਿਹਾ। ਇਹਨੇ ਮਿਕਸ ਕੀਤੀ ਤੇ ਆਪਣੀ ਇਹ ਪੌੜੀ ਚੜ੍ਹ ਕੇ ਆਪਾਂ ਗਏ ਉੱਪਰ। ਦੇਖੋ ਇਹ ਜ਼ਮੀਨ ਦੀ ਉਪਜਾਊ ਸ਼ਕਤੀ ਵਧੀਆ ਪਈ ਹੈ, ਜ਼ਮੀਨ ਜ਼ਿਆਦਾ ਕਾਲੀ ਹੈ ਆਪਣੀ।